ਸੋਰਠ ਮਹਲਾ 3 ਬੈਨ ਸਤਗੁਰ ਸੇਵੇ ਬਹੁਤਾ ਦੁੱਖ ਲਾਗਾ ਜੁਗਚਾਰੇ ਪਰਮਾਈ ਹਮਦੀਨਾ ਤੁਮ ਜੁਗ ਜੁਗ ਦਾਤੇ ਸਬਦੇ ਜਹਿ ਬੁਝਾਈ ਬੈਨ ਸਤਗੁਰ ਸੇਵੇ ਬਹੁਤਾ ਦੁੱਖ ਲਾਗਾ ਜੋ ਵਿਚਾਰੇ ਪਰਮਾਈ ਹਮਦੀਨਾ ਤਮ ਜੁਗ ਜੁਗ ਦਾਤੇ ਸ਼ਬਦ ਦੇਹ 부ਝਾਈ ਹਰ ਜਿਓ ਕਿਰਪਾ ਕਰੋ ਤੁਮ ਪਿਆਰੇ ਸਤ ਗੁਰ ਦਾਤਾ ਮੇਲ ਮਿਲਾਵ ਹਰ ਨਾਮ ਦੇਹੁ ਆਧਾਰੇ ਰਹਾ ਮਨ ਸਾ ਮਾਰ ਦੁਗਦ ਸਹਿ ਜਿਸ ਮਾਣੀ ਪਾਇ ਨਾਮ ਅਬਾਰਾ ਹਰ ਰਸ ਚਾਖ ਮਨ ਨਿਰਮਲ ਹੋਵਾ ਕਿਲ ਵੇਖਾਂ ਕਾਟਨ ਹਾਰਾ ਸ਼ਬਦ ਮਰਹੋ ਫਿਰ ਜੀਵੋ ਸਦਹੀ ਤਾਂ ਫਿਰ ਮਰਨ ਨਾ ਹੋਈ ਅਮਰਤ ਨਾਮ ਸਦਾ ਮਨ ਮਿੱਠਾ ਸ਼ਬਦੇ ਪਾਵੇ ਕੋਈ ਦਾਤੇ ਦਾਤ ਰਖੀ ਹੱਥ ਆਪਣੇ ਜਿਸ ਭਾਵੇਂ ਤਿਸ ਦੇਈ ਨਾਨਕ ਨਾਮ ਰਤੇ ਸੁਖ ਪਾਇਆ ਦਰਗਹ ਜਪੈ ਸਈ ਦਾਤੇ ਦਾਤ ਰਖੀ ਹੱਥ ਆਪਣੇ ਜਿਸ ਭਾਵੇਂ ਤਿਸ ਦੇਈ ਨਾਨਕ ਨਾਮ ਰਤੇ ਸੁਖ ਪਾਇਆ ਦਰਗਹ Jap sei ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ